ਮੇਰੇ ਦਿਮਾਗ ਕੱਟੇ ਆ ਕੱਲੇ ਕੱਲੇ, ਜਿਹੜਾ ਮੈਨੂੰ ਐਵੇਂ ਬੰਦਾ ਬੇਵਕੂਫ ਬਣਾਵੇ ਭੈਣ ਚੋਦ।
ਉਹ ਭਰਾਵਾ ਮੈਂ ਮੈਂ ਤੈਨੂੰ ਕਹਿੰਦਾ ਹੀ ਨਹੀਂ ਕੀ ਬੇਵਕੂਫ ਬਣਾਦਾ ਤੈਨੂੰ।
ਵਾਹ।
ਤੇਰੇ ਘਰ ਦਾ ਹੀ ਕੰਮ ਆ, ਮੇਰੇ ਤਾਂ ਨਹੀਂ ਘਰ ਦਾ ਕੰਮ ਗਾ। ਤੂੰ ਨਹੀਂ ਕਰਨਾ ਨਾ ਕਰ।
ਨਹੀਂ, ਉਹਦਾ ਮੈਂ ਤਾਂ ਕਰੀ ਜਾਣਾ, ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ, ਮੈਂ ਤੈਨੂੰ ਖੰਡ ਚੜਦਾ ਤੇ ਲੈ ਕੇ ਆਇਆ ਮੈਨੂੰ ਆਇਆ, ਮੈਂ ਇਹ ਨਹੀਂ ਤੈਨੂੰ ਕਹਿੰਦਾ।
ਭਰਾਵਾ ਸੁਬਹ ਦਾ ਰੇਤਾ ਪਿੱਛੇ ਮੈਂ ਤੇਰੇ ਸਾਹਮਣੇ ਗਿਆ। ਹਾਂ, ਤੂੰ ਤਾਂ ਇਹ ਵੀ ਕਹਿੰਦਾ ਹੀ ਮੈਂ ਰੇਤਾ ਲਾਉਣੀ ਨਹੀਂ ਬਈ, ਕਿਹਾ ਸੀ ਕਿ ਨਹੀਂ ਦੱਸ ਦੇ।
ਤੇ ਮੇਰਾ ਮੈਂ ਹੁਣ ਗੱਲ ਸੁਣ, ਕਹੀ ਬੁੰਡ ਤੋਂ ਲੈ ਕੇ ਆਵਾਂ? ਉਹ ਡਰਾਈਵਰ ਆ, ਉਹ ਕਹੀ ਨਹੀਂ ਰੱਖ ਸਕਦਾ ਘਰੇ ਨਾਲ ਟਰਾਲੀ।
ਮੇਰੇ ਘਰ ਦਾ ਕੰਮ ਹੋਵੇ ਮੈਂ ਤਾਂ
ਉਹ ਮੈਨੂੰ ਕਹਿੰਦਾ ਤੂੰ ਕਹੀ ਲਿਆ ਕੇ ਆ, ਮੰਗ ਕੇ ਮੈਂ ਕਿੱਥੋਂ ਲਿਆਵਾਂ? ਜੋ ਕੱਲੇ ਨੂੰ ਤੇਰੇ ਗਰਾਊਂਡ ਤੇ ਚਾਰ ਘਲਦਾ ਜਾਂ ਟਰਾਲੀ ਖੁੱਭ ਗਈ ਕਈ, ਉਹ ਕਹਿ ਦੂਗਾ ਬਈ ਕਹੀ ਲਿਆਈ ਮੇਰੇ ਵਾਸਤੇ। ਮੈਂ ਤੇ ਜੇ ਟਰਾਲੀ ਲਾਉਣੇ ਪੈਸੇ ਲੈਣੇ ਆ, ਉਹ ਕਹੀ ਨਹੀਂ ਲੈ ਸਕਦਾ ਉਹ।
ਮੈਂ ਤਾਂ ਗਲਤੀ ਮੰਨੀ ਜਾਂਦਾ ਰੁੱਪੇ ਵੀ ਬਈ ਗਲਤੀ ਹੋ ਗਈ ਵੀ ਮੈਂ ਕਹਿਤਾ ਭਾਈ ਨੂੰ ਵੀ ਬਈ ਆਪਾਂ ਕਤਾਈ ਦਾ ਕੰਮ ਸ਼ੁਰੂ ਕਰੀਏ। ਹੁਣ ਤੇਰੀ ਕਰਨੀ ਮਰਜ਼ੀ, ਮੈਂ ਤਾਂ ਤੈਨੂੰ ਕ-
ਅੱਗੇ ਉਹਨੇ ਪਤਾ ਕੀ ਕੀਤਾ? ਧੱਕੇ ਨਾਲ ਇੱਥੇ ਟਰਾਲੀ ਲਾ ਗਿਆ। ਬਾਅਦ ਚ ਮੈਂ ਉਹਨੂੰ ਪੈਸੇ ਦਿੱਤੇ, ਪੈਸੇ ਪਤਾ ਨਹੀਂ ਮੈਂ ਕਿਵੇਂ ਜਵਾਕਾਂ ਨੂੰ ਵੈਰ ਵੈਰ ਕਰਕੇ ਤੇ ਮੈਂ ਕਿਹਾ ਉਹਦੇ ਪੈਸੇ ਦੇ ਕੇ ਆ ਗਿਆ ਟਰਾਲੀ ਦੇ।
ਕਿਹੜੇ ਨੇ? ਕਦੋਂ?
ਅੱਧੀ ਟਰਾਲੀ ਪਹਿਲਾਂ ਲਾ ਕੇ ਗਿਆ ਇਹ ਆਪੂ।
ਜਦੋਂ ਘਰ ਪੈਂਦਾ ਸੀ?
ਨਹੀਂ ਨਹੀਂ, ਇਹ ਕਿਸੇ ਤੋਂ ਵੱਧ ਗਈ ਟਰਾਲੀ, ਉਹ ਲਾ ਗਿਆ ਇੱਥੇ। ਮੈਂ ਕਿਹਾ ਚੱਲ ਲਾ ਦਿੱਤੀ ਤਾਂ ਕੋਈ ਗੱਲ ਨਹੀਂ।
ਇੱਥੇ ਤਾਂ ਤੂੰ ਤੂੰ ਟਰਾਲੀ ਲਵਾਈ ਨਹੀਂ ਕੋਈ।
ਉਹ ਹੀ ਆਪਾਂ ਬਾਥਰੂਮ ਬਣਾਇਆ ਆਣ।
ਉਹਦਾ ਤੂੰ ਕੀ ਦਿੱਤਾ ਯਾਰ?
ਉਹ ਯਾਰ, ਉਹਦਾ ਬਾਥਰੂਮ ਨਹੀਂ ਬਣਾਇਆ, ਰੇਤਾ
ਤੇ ਰੇਤਾ ਦੇ ਤੂੰ ਪੈਸੇ ਕਦੋਂ ਦਿੱਤੇ ਆ?
ਤੇ ਰੇਤਾ ਦੇ ਪੰਦਰਾਂ ਸੌ ਪਹਿਲਾਂ ਟਰਾਲੀ ਜਿਹੜੀ ਇੱਥੇ ਪਈ ਸੀ ਖੂੰਜੇ 'ਚ।
ਉਹ ਤਾਂ ਅਹ, ਜਿਹੜੇ ਮੁੰਡਿਆਂ ਨੇ ਸੇਵਾ ਕਰਾਈ ਸੀ ਉਦੋਂ ਹੀ ਟਰਾਲੀ ਆਈ ਹੋਈ ਆ।
ਕਿਹੜੇ ਮੁੰਡੇ ਕਿਹੜੇ ਮੁੰਡੇ ਸੀ?
ਉਹ ਦਲਜੀਤ ਨੇ।
ਮੇਰੇ ਕੋਲੇ ਲਿਆਈ ਤੂੰ। ਕਿਹੜੇ ਦਲਜੀਤ ਹੋਣੀ? ਦਲਜੀਤ ਹੋਣੀ ਐਵੇਂ ਮਾਰ ਮਾਰ ਥੱਪੜ ਬੂਥਾ ਰੰਗ ਦੂੰ ਮੈਂ ਤੇਰਾ।
ਮੇਰੇ ਕਿਵੇਂ ਮਾਰੇਗਾ ਤੂੰ ਹੈ?
ਭੈਣ ਚੋਦ ਨਾ ਹੋਵੇ ਤਾਂ ਠਹਿਰ ਜਾ ਫਿਰ।